ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਲੋਹੜੀ ਦਾ ਤਿਉਹਾਰ ਹੈ ਤੇ ਲੋਹੜੀ ਦੇ ਇਸ ਤਿਉਹਾਰ ਦੇ ਉੱਤੇ ਇੱਕ ਗੀਤ, ਲੋਕ ਪ੍ਰਸਿੱਧ ਗੀਤ ਹੈ ਸੁੰਦਰ ਮੁੰਦਰੀ, ਆਪ ਮੁਹਾਰੇ ਹੀ ਜ਼ੁਬਾਨ ਦੇ ਉੱਤੇ ਆ ਜਾਂਦਾ ਹੈ। ਬੱਚੇ ਲੋਹੜੀ ਮੰਗਣ ਆਉਂਦੇ ਨੇ ਤਾਂ ਇਹ ਜਿਹੜਾ ਗੀਤ ਹੈ ਆਮ ਤੌਰ ਤੇ ਬੋਲਿਆ ਵੀ ਜਾਂਦਾ ਹੈ। ਭੁੱਗਾ ਬਾਲਿਆ ਹੋਵੇ, ਪਰਿਵਾਰ ਇਕੱਠੇ ਹੋਏ ਹੋਣ ਤਾਂ ਇਹ ਗੀਤ ਬੋਲਿਆ ਜਾਂਦਾ ਹੈ, ਸੁੰਦਰ ਮੁੰਦਰੀਏ ਹੋਏ ਤੇਰਾ ਕੌਣ ਵਿਚਾਰਾ Dulla Bhatti ਵਾਲਾ। ਤੇ ਅੱਜ ਅਸੀਂ ਇਸ ਮਸਲੇ ਦੇ ਵਿੱਚ ਗੱਲਬਾਤ ਕਰਾਂਗੇ ਕਿ ਕੀ ਦੁੱਲਾ ਭੱਟੀ ਕੋਈ ਕਾਲਪਨਿਕ ਕਿਰਦਾਰ ਸੀ ਜਾਂ ਅਸਲ ਦੇ ਵਿੱਚ ਕੋਈ ਯੋਧਾ ਹੋਇਆ। ਜੀ ਹਾਂ, Dulla Bhatti ਕੋਈ ਕਾਲਪਨਿਕ ਕਿਰਦਾਰ ਨਹੀਂ, ਸਗੋਂ ਅਸਲ ਦੇ ਵਿੱਚ ਇੱਕ ਯੋਧਾ ਹੋਇਆ, ਜਿਸ ਨੂੰ ਬਾਗੀ ਯੋਧਾ ਵੀ ਕਹਿ ਸਕਦੇ ਆ, ਕਿਉਂਕਿ ਅਕਬਰ ਦੇ ਸਮੇਂ ਦੇ ਵਿੱਚ ਜਿਹੜਾ Dulla Bhatti ਸਰਗਰਮ ਰਿਹਾ। ਇੱਕ ਹੋਰ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਲਾਹੌਰ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਜੰਮਿਆ ਦੁੱਲਾ ਭੱਟੀ, ਜਿਸ ਦੇ ਦਾਦੇ ਦਾ ਨਾਂ ਸੰਦਲ ਭੱਟੀ ਤੇ ਪਿਤਾ ਦਾ ਨਾਂ ਫਰੀਦ ਖਾਨ ਸੀ। ਲਾਹੌਰ ਤੋਂ 12 ਕੋਹ ਦੂਰ ਜਰਨੈਲੀ ਸੜਕ ਤੇ ਪਿੰਡ ਸੀ ਜਿੱਥੇ ਦੁੱਲਾ ਭੱਟੀ ਦਾ ਪਾਲਣ ਪੋਸ਼ਣ ਹੁੰਦਾ। ਬਾਦਸ਼ਾਹ ਅਕਬਰ ਵੱਲੋਂ ਜਦੋਂ ਜਿਵੇਂ ਕਿ ਜ਼ਮੀਨਾਂ ਦੇ ਉੱਤੇ ਲਗਾਨ ਜਿਹੜੇ ਹੈ ਉਹ ਲਗਾਨ ਨੀਤੀ ਤੈਅ ਕੀਤੀ ਗਈ, ਜ਼ਿਮੀਂਦਾਰਾਂ ਦੇ ਕੋਲੋਂ ਲਗਾਨ ਵਸੂਲੇ ਜਾਂਦੇ ਸਨ, ਜੋ ਕਿ ਆਮ ਜਾਂ ਕਿਸਾਨਾਂ ਦੀ ਗੱਲ ਕਰ ਲਈਏ, ਆਮ ਕਿਸਾਨਾਂ ਨੂੰ ਲਗਾਨ ਭਰਨੇ ਬੜੇ ਮੁਸ਼ਕਲ ਸਨ ਤੇ ਇਸ ਨੀਤੀ ਨੂੰ ਇੱਕ ਜ਼ਬਰੀ ਦਾ ਨਾਮ ਵੀ ਦਿੱਤਾ ਗਿਆ, ਜ਼ਬਤੀ ਦਾ ਨਾਮ ਦਿੱਤਾ ਗਿਆ। ਇਸ ਨੀਤੀ ਦਾ ਵਿਰੋਧ ਕਰਨ ਕਰਕੇ ਦੁੱਲਾ ਭੱਟੀ ਦੇ ਪਿਤਾ ਫਰੀਦ ਖਾਨ ਅਤੇ ਉਸਦੇ ਦਾਦਾ ਸੰਦਲ ਭੱਟੀ ਨੂੰ ਜਿਹੜਾ ਅਕਬਰ ਦੇ ਵੱਲੋਂ ਸ਼ਹੀਦ ਮਾਰ ਦਿੱਤਾ ਜਾਂਦਾ, ਸ਼ਹੀਦ ਕਰ ਦਿੱਤਾ ਜਾਂਦਾ, ਕਿਉਂਕਿ ਇੱਕ ਕੌਮ ਦੀ ਅਗਵਾਈ ਕਰਨ ਵਾਲਾ ਦੂਸਰੇ ਦੇ ਲਈ ਜਿਹੜਾ ਬਾਗੀ ਹੁੰਦਾ ਹੈ, ਪਰ ਜਿਵੇਂ ਕੋਈ ਆਪਣੀ ਕੌਮ ਦੇ ਲਈ ਜਾਨ ਨਿਛਾਵਰ ਕਰਦਾ ਹੈ ਤਾਂ ਉਸ ਨੂੰ ਉਹ ਕੌਮ ਜਿਹੜੀ ਹੈ ਸ਼ਹੀਦ ਦਾ ਖਿਤਾਬ ਦੇ ਦਿੰਦੀ ਹੈ। ਸੋ ਸੰਦਲ ਭੱਟੀ ਤੇ ਫਰੀਦ ਖਾਨ ਨੂੰ ਅਕਬਰ ਵੱਲੋਂ ਸਿਰ ਕਲਮ ਕਰਕੇ ਉਹਨਾਂ ਦੀ ਜਿਹੜੇ ਸਰੀਰਾਂ ਦੇ ਵਿੱਚ ਘਾਹ ਫੂਸ ਭਰ ਕੇ ਲਾਹੌਰ ਦੇ ਦਰਵਾਜ਼ਿਆਂ ਦੇ ਵਿੱਚ ਟੰਗ ਦਿੱਤਾ ਜਾਂਦਾ ਹੈ। ਪਰ ਦੁੱਲੇ ਭੱਟੀ ਜੋ ਕਿ ਦੁੱਲਾ ਭੱਟੀ ਹੈ, ਉਸ ਦੇ ਜਿਹੜੇ ਪਿਤਾ ਦੀ ਮੌਤ ਤੋਂ ਬਾਅਦ 4 ਮਹੀਨੇ ਬਾਅਦ ਦੁੱਲਾ ਭੱਟੀ ਦਾ ਜਨਮ ਹੁੰਦਾ ਹੈ। ਤੇ ਇੱਕ ਵੱਡੀ ਗੱਲ ਹੋਰ ਹੈ ਕਿ ਜਿਸ ਦਿਨ ਦੁੱਲਾ ਭੱਟੀ ਦਾ ਜਨਮ ਹੁੰਦਾ ਹੈ ਉਸੇ ਦਿਨ ਹੀ ਅਕਬਰ ਬਾਦਸ਼ਾਹ ਦੇ ਘਰ ਵੀ ਪੁੱਤ ਜਨਮ ਲੈਂਦਾ ਹੈ, ਜੋ ਕਿ ਅੱਗੇ ਜਾ ਕੇ ਜਹਾਂਗੀਰ ਬਣਦਾ ਹੈ। ਜਹਾਂਗੀਰ ਬਣ ਕੇ ਭਾਰਤ ਦੇ ਉੱਤੇ ਹਕੂਮਤ ਕਰਦਾ ਹੈ। ਬਚਪਨ ਦਾ ਨਾਮ ਜਹਾਂਗੀਰ ਦਾ ਸ਼ੇਖੂ ਸੀ। ਇੱਕ ਸਮੂਹ ਨੇ ਬਾਦਸ਼ਾਹ ਅਕਬਰ ਨੂੰ ਇਹ ਗੱਲ ਕਹੀ ਕਿ ਜੇਕਰ ਬਾਦਸ਼ਾਹ ਦਾ ਬੇਟਾ ਜੋ ਸ਼ੇਖੂ ਹੈ ਉਸ ਨੂੰ ਕਿਸੇ ਰਾਜਪੂਤਾਣੀ ਦੇ ਦੁੱਧ ਤੇ ਪਾਲਿਆ ਜਾਵੇ ਤਾਂ ਅੱਗੇ ਜਾ ਕੇ ਬਹਾਦਰ ਯੋਧਾ ਬਣੇਗਾ, ਇੱਕ ਬਹਾਦਰ ਜਿਹੜਾ ਸੂਰਵੀਰ ਬਣੇਗਾ। ਤਾਂ ਇਸ ਮੌਕੇ ਗੱਲ ਕੀਤੀ ਜਾਵੇ ਕਿ ਜਿਸ ਦਿਨ ਸ਼ੇਖੂ ਦਾ ਜਨਮ ਹੁੰਦਾ ਹੈ, ਬਾਦਸ਼ਾਹ ਦੇ ਪੁੱਤਰ ਦਾ ਜਨਮ ਹੁੰਦਾ ਹੈ, ਉਸੇ ਦਿਨ ਦੁੱਲਾ ਭੱਟੀ ਦਾ ਜਨਮ ਹੁੰਦਾ ਹੈ। ਤੇ ਇਹ ਇੱਕ ਬਾਦਸ਼ਾਹ ਅਕਬਰ ਦੇ ਪਰਿਵਾਰ ਦੀ ਇੱਕ ਰਵਾਇਤ ਸੀ ਕਿ ਜੇਕਰ ਉਸੇ ਦਿਨ ਕੋਈ ਹੋਰ ਰਾਜਪੂਤਾਣੀ ਦੇ ਘਰ ਬੇਟਾ ਪੈਦਾ ਹੋਇਆ ਤੇ ਉਸ ਰਾਜਪੂਤਾਣੀ ਦੇ ਦੁੱਧ ਤੇ ਹੀ ਪਾਲਿਆ ਜਾਵੇ। ਤਾਂ ਇਸ ਦੇ ਵਿੱਚ ਦੁੱਲੇ ਭੱਟੀ ਦੀ ਮਾਂ ਲੱਦੀ ਤੋਂ ਇਲਾਵਾ ਬਾਦਸ਼ਾਹ ਅਕਬਰ ਕੋਲ ਕੋਈ ਹੋਰ ਜਿਹੜੀ ਹੈ ਕਹਿ ਲਈਏ ਆਪਸ਼ਨ ਨਹੀਂ ਸੀ। ਸੋ ਉਹਨਾਂ ਨੇ ਗੱਲਬਾਤ ਕੀਤੀ। ਲੱਦੀ ਦੋ ਬੱਚਿਆਂ ਨੂੰ ਪਾਲਦੀ ਹੈ, ਇੱਕ ਆਪਣਾ ਪੁੱਤਰ ਦੁੱਲਾ ਭੱਟੀ ਤੇ ਦੂਸਰਾ ਸ਼ੇਖੂ, ਜੋ ਕਿ ਅੱਗੇ ਜਾ ਕੇ ਜਹਾਂਗੀਰ ਬਾਦਸ਼ਾਹ ਬਣਨ ਵਾਲਾ ਸੀ। ਹੁਣ ਗੱਲਬਾਤ ਅੱਗੇ ਵੱਧਦੀ ਹੈ, ਸ਼ੇਖੂ ਤੇ ਦੁੱਲਾ ਭੱਟੀ ਇੱਕੋ ਮਾਂ ਦੇ ਦੁੱਧ ਤੇ ਪਲ ਰਹੇ ਨੇ। ਬਾਦਸ਼ਾਹ ਅਕਬਰ ਆਪਣੀ ਅੱਗੇ ਦੀ ਰਣਨੀਤੀ ਤਿਆਰ ਕਰਦਾ ਹੈ। ਉਹ ਦਿਮਾਗ ਦੇ ਵਿੱਚ ਇੱਕ ਸ਼ਤਰੰਜ ਦੀ ਖੇਡ ਚਲਾ ਰਿਹਾ ਹੁੰਦਾ ਤੇ ਉਹ ਦੁੱਲੇ ਭੱਟੀ ਦੀ ਮਾਂ ਨੂੰ, ਮਾਂ ਲੱਦੀ ਨੂੰ ਉਸ ਦੇ ਪਿੰਡ ਦੇ ਵਿੱਚ ਹੀ ਇੱਕ ਮਹਿਲ ਉਸਾਰ ਕੇ ਦਿੰਦਾ ਹੈ, ਜਿੱਥੇ ਸ਼ੇਖੂ ਯਾਨੀ ਕਿ ਜਹਾਂਗੀਰ ਅਤੇ ਦੁੱਲੇ ਭੱਟੀ ਦੀ ਪਰਵਰਿਸ਼ ਹੁੰਦੀ ਹੈ। ਟਾਈਮ ਬੀਤਦਾ ਹੈ ਤੇ ਦੁੱਲਾ ਭੱਟੀ ਤੇ ਸ਼ੇਖੂ ਥੋੜੇ ਜਵਾਨ ਹੁੰਦੇ ਨੇ ਤੇ ਤੀਰ ਅੰਦਾਜ਼ੀ, ਘੋੜ ਸਵਾਰੀ ਅਤੇ ਹੋਰ ਸਿੱਖਿਆ ਵੀ ਦੁੱਲਾ ਭੱਟੀ ਸ਼ੇਖੂ ਦੇ ਨਾਲ ਹੀ ਹਾਸਲ ਕਰਦਾ ਹੈ, ਪਰ ਦੁੱਲਾ ਭੱਟੀ ਸ਼ੇਖੂ ਦੇ ਨਾਲੋਂ ਜ਼ਿਆਦਾ ਮਾਹਿਰ ਬਣ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜਾ ਬਾਦਸ਼ਾਹ ਅਕਬਰ ਹੈ, ਉਹ ਦੁੱਲਾ ਭੱਟੀ ਤੋਂ ਈਰਖਾ ਕਰਨ ਲੱਗ ਜਾਂਦਾ ਹੈ। ਕਿਤੇ ਨਾ ਕਿਤੇ ਦੁੱਲਾ ਭੱਟੀ ਤੋਂ ਉਸ ਦੀ ਮਾਂ ਜਿਹੜੀ ਹੈ ਇਹ ਗੱਲ ਲੁਕਾ ਕੇ ਰੱਖਦੀ ਹੈ ਕਿ ਉਸ ਦੇ ਦਾਦੇ ਨੂੰ ਤੇ ਉਸ ਦੇ ਪਿਤਾ ਨੂੰ ਕਿਸਨੇ ਮਾਰਿਆ ਸੀ, ਕਿਉਂਕਿ ਉਹ ਡਰਦੀ ਸੀ ਕਿ ਕਿਤੇ ਮੇਰਾ ਪੁੱਤ ਵੀ ਉਸ ਬਾਗੀ ਲਹਿਰ ਦੇ ਵਿੱਚ ਨਾ ਤੁਰ ਪਵੇ, ਉਸ ਬਾਗੀ ਲਹਿਰ ਨੂੰ ਅੱਗੇ ਨਾ ਤੋਰੇ। ਸੋ ਆਪਣੇ ਪੁੱਤ ਦੀ ਜਾਨ ਬਚਾਉਣ ਕਰਕੇ ਜਿਹੜੀ ਹੈ ਲੱਦੀ, ਦੁੱਲੇ ਭੱਟੀ ਦੀ ਮਾਂ, ਆਪਣੇ ਪੁੱਤ ਨੂੰ ਉਹਦੇ ਪਿਤਾ ਤੇ ਦਾਦੇ ਦੇ ਕਾਤਲਾਂ ਬਾਰੇ ਨਹੀਂ ਦੱਸਦੀ। ਹੌਲੀ ਹੌਲੀ ਦੁੱਲਾ ਭੱਟੀ ਜਵਾਨ ਹੁੰਦਾ ਹੈ, ਆਪਣਾ ਸਿੱਖਿਆ ਦੇ ਵਾਲੇ ਪਾਸੇ ਜਾਂਦਾ ਹੈ, ਪੜ੍ਹਾਈ ਵਾਲੇ ਪਾਸੇ ਜਾਂਦਾ ਹੈ। ਬਾਦਸ਼ਾਹ ਅਕਬਰ ਈਰਖਾ ਕਰਦਾ ਹੈ ਕਿ ਦੁੱਲਾ ਭੱਟੀ ਮੇਰੇ ਪੁੱਤ ਸ਼ੇਖੂ ਯਾਨੀ ਕਿ ਜਹਾਂਗੀਰ ਨਾਲੋਂ ਜ਼ਿਆਦਾ ਸਮਝਦਾਰ ਹੈ, ਜ਼ਿਆਦਾ ਬਹਾਦਰ ਹੈ, ਤੇ ਉਹ ਲੱਦੀ ਨੂੰ ਯਾਨੀ ਕਿ ਦੁੱਲੇ ਭੱਟੀ ਦੀ ਮਾਂ ਨੂੰ ਤਾਨੇ ਮਿਹਣੇ ਵੀ ਮਾਰਦਾ ਹੈ, ਗੁੱਸੇ ਵੀ ਹੁੰਦਾ ਹੈ ਕਿ ਤੂੰ ਮੇਰੇ ਪੁੱਤ ਦੇ ਨਾਲ ਵਿਤਕਰਾ ਕਰਦੀ ਹੈ, ਤੂੰ ਇਹਨਾਂ ਦੀ ਦੋਨਾਂ ਦੀ ਪਰਵਰਿਸ਼ ਦੇ ਵਿੱਚ ਵਿਤਕਰਾ ਕਰ ਰਹੀ ਹੈ, ਅਣਗਹਿਲੀ ਕਰ ਰਹੀ ਹੈ। ਪਰ ਦੁੱਲੇ ਭੱਟੀ ਦੀ ਮਾਂ ਕਹਿੰਦੀ ਹੈ ਕਿ ਮੈਂ ਅਜਿਹਾ ਕੁਝ ਵੀ ਨਹੀਂ ਕਰਦੀ। ਸਹੁੰਆਂ ਖਾਧੀਆਂ ਜਾਂਦੀਆਂ, ਦੁੱਲਾ ਭੱਟੀ ਮੰਨ ਜਾਂਦਾ। ਦੁੱਲੇ ਭੱਟੀ ਤੇ ਜਿਹੜਾ ਸ਼ੇਖੂ ਹੈ, ਉਹਨਾਂ ਦੀ ਪਰਵਰਿਸ਼ ਦੇ ਵਿੱਚ ਕਿਸੇ ਦੇ ਵਿੱਚ ਵੀ ਕੋਈ ਕਮੀ ਨਹੀਂ ਹੈ, ਬਾਦਸ਼ਾਹ ਅਕਬਰ ਮੰਨ ਜਾਂਦਾ। ਪਰ ਬਾਦਸ਼ਾਹ ਅਕਬਰ ਅੱਗੇ ਦੀ ਸੋਚ ਲੈ ਕੇ ਚੱਲਦਾ, ਕਿਉਂਕਿ ਉਸ ਨੂੰ ਦਿਖ ਰਿਹਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਦੁੱਲਾ ਭੱਟੀ ਇਸੇ ਤਰ੍ਹਾਂ ਮੇਰੇ ਪੁੱਤ ਸ਼ੇਖੂ ਤੋਂ ਅੱਗੇ ਵੱਧਦਾ ਰਿਹਾ, ਮੇਰੇ ਪੁੱਤ ਸ਼ੇਖੂ ਤੋਂ ਬਹਾਦਰ ਜਾਂ ਪੜ੍ਹਿਆ ਲਿਖਿਆ ਬਣ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਲਈ ਮੁਸ਼ਕਲ ਪੈਦਾ ਹੋਵੇਗੀ। ਸੋ ਹੁਣ ਗੱਲ ਇਹ ਸੀ ਕਿ ਅਗਲਾ ਪੈਂਤੜਾ ਖੇਡਦਿਆਂ ਬਾਦਸ਼ਾਹ ਅਕਬਰ ਨੇ ਮਾਈ ਲੱਦੀ ਨੂੰ ਇਹ ਗੱਲ ਕਹੀ ਕਿ ਆਪਣੇ ਪੁੱਤ ਨੂੰ ਪੜ੍ਹਨੇ ਪਾ, ਉਸ ਨੂੰ ਮਾੜੀਆਂ ਜਿਹੜੀਆਂ ਬਹਿਣੀਆਂ ਹੈ ਉਹਨਾਂ ਤੋਂ ਦੂਰ ਰੱਖੀਂ, ਉਸ ਨੂੰ ਆਪਣੇ ਜਿਹੜੇ ਦੂਸਰੇ ਯਾਰ ਦੋਸਤ ਨੇ, ਆਪਣੇ ਮਿੱਤਰ ਨੇ, ਉਹਨਾਂ ਤੋਂ ਹਮੇਸ਼ਾ ਦੂਰ ਰੱਖਣਾ, ਇਹਦਾ ਸਿਰਫ ਧਿਆਨ ਜਿਹੜਾ ਪੜ੍ਹਾਈ ਵੱਲ ਹੀ ਰੱਖਣਾ। ਪਰ ਕੁਦਰਤ ਨੂੰ ਜਾਂ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਦੁੱਲੇ ਭੱਟੀ ਵੱਲੋਂ ਜਿਹੜੀ ਹੈ ਪੜ੍ਹਾਈ ਨਹੀਂ ਕੀਤੀ ਗਈ, ਕਿਉਂਕਿ ਦੁੱਲਾ ਭੱਟੀ ਕਿਤੇ ਨਾ ਕਿਤੇ ਇਸ ਸਾਰੀ ਖੇਡ ਨੂੰ ਸਮਝਦਾ ਵੀ ਸੀ ਤੇ ਉਹ ਦਿਮਾਗ ਦੇ ਵਿੱਚ ਇੱਕ ਸੋਚ ਵੀ ਰੱਖਦਾ ਸੀ ਕਿ ਕਿਉਂ ਮੇਰੇ ਉੱਤੇ ਇੰਨਾ ਜ਼ੋਰ ਦਿੱਤਾ ਜਾ ਰਿਹਾ। ਸੋ ਦੁੱਲਾ ਭੱਟੀ ਮਦਰਸਾ ਛੱਡ ਕੇ, ਪੜ੍ਹਾਈ ਦਾ ਇੱਕ ਸੋਮਾ ਛੱਡ ਕੇ ਗੁਲੇਲ ਖਰੀਦਦਾ ਤੇ ਪਾਣੀ ਭਰਦੀਆਂ ਔਰਤਾਂ ਦੇ ਜਿਹੜੇ ਘੜੇ ਨੇ ਉਹਨਾਂ ਨੂੰ ਤੋੜਦਾ ਤੇ ਉਹਨਾਂ ਦੇ ਵਿੱਚੋਂ ਇੱਕ ਗਰੀਬ ਘਰ ਦੀ ਔਰਤ ਜਿਹੜੀ ਹੈ ਉਹ ਦੁੱਲੇ ਭੱਟੀ ਨੂੰ ਮਿਹਣਾ ਮਾਰਦੀ ਹੈ, ਤਾਨਾ ਮਾਰਦੀ ਹੈ ਕਿ ਤੇਰੇ ਦਾਦੇ ਦੀਆਂ, ਤੇਰੇ ਪਿਓ ਦੀਆਂ ਲਾਸ਼ਾਂ ਜਿਹੜੀਆਂ ਲਾਹੌਰ ਦੇ ਦਰਵਾਜ਼ਿਆਂ ਤੇ ਟੰਗੀਆਂ ਸਨ, ਜੇ ਤੇਰੇ 'ਚ ਇੰਨੀ ਹਿੰਮਤ ਹੈ ਤਾਂ ਤੂੰ ਉਹਨਾਂ ਦਾ ਬਦਲਾ ਲੈ ਜਾ ਕੇ ਕਿਸੇ ਗਰੀਬ ਦੇ ਘੜੇ ਨਾ ਭੰਨ। ਇਹ ਗੱਲ ਜਿਹੜੀ ਹੈ ਦੁੱਲਾ ਭੱਟੀ ਦੇ ਦਿਮਾਗ, ਦਿਲ ਦੇ ਉੱਤੇ ਬੜੀ ਡੂੰਘੀ ਸੱਟ ਮਾਰਦੀ ਹੈ। ਗੁੱਸੇ ਦੇ ਵਿੱਚ ਦੁੱਲਾ ਭੱਟੀ ਆਪਣੇ ਘਰੇ ਜਾਂਦਾ ਤੇ ਆਪਣੀ ਮਾਂ ਲੱਦੀ ਨੂੰ ਸਵਾਲ ਕਰਦਾ। ਗੁੱਸੇ ਦੇ ਵਿੱਚ ਕਈ ਬੋਲ ਕਬੋਲ ਵੀ ਬੋਲਦਾ ਕਿ ਮੈਨੂੰ ਦੱਸ ਮੇਰੇ ਦਾਦੇ ਨੂੰ, ਮੇਰੇ ਪਿਤਾ ਨੂੰ ਕਿਸ ਨੇ ਮਾਰਿਆ। ਸੋ ਰੋਹ ਦੇ ਵਿੱਚ ਆਏ ਦੁੱਲੇ ਭੱਟੀ ਨੂੰ ਵੇਖ ਕੇ ਮਾਂ ਲੱਦੀ ਜਿਹੜਾ ਸਾਰਾ ਭੇਦ ਖੋਲ ਦਿੰਦੀ ਹੈ। ਸੋ ਲੱਦਾ ਜਿਹੜੀ ਹੈ ਦੁੱਲਾ ਭੱਟੀ ਹੈ ਉਹ ਫਿਰ ਬਾਗੀ ਉਸ ਲਹਿਰ ਦੇ ਉੱਤੇ ਤੁਰਦਾ ਹੈ, ਕਿਉਂਕਿ ਇਹ ਜਿਹੜੇ ਦੁੱਲਾ ਭੱਟੀ ਦੇ ਪਰਿਵਾਰ ਸਨ, ਇੱਕ ਨਾਬਰ ਕਹਿ ਲਈਏ ਕਿ ਬਾਗੀ ਤਬੀਅਤ ਵਾਲੇ ਜਿਹੜੇ ਪਰਿਵਾਰ ਸਨ, ਸਰਕਾਰ ਦੀ, ਸਟੇਟ ਦੀਆਂ ਨੀਤੀਆਂ ਦਾ ਹਮੇਸ਼ਾ ਡਟ ਕੇ ਵਿਰੋਧ ਕਰਦੇ ਸਨ। ਸੋ ਇਸ ਚੱਕਰ ਦੇ ਕਰਕੇ ਇਹਨਾਂ ਨੂੰ ਬਾਗੀ ਕਿਹਾ ਜਾਂਦਾ ਹੈ, ਨਾਬਰ ਕਿਹਾ ਜਾਂਦਾ ਹੈ। ਦੁੱਲਾ ਭੱਟੀ ਵੀ ਉਸੇ ਲੀਹ ਦੇ ਉੱਤੇ ਤੁਰਦਾ ਤੇ ਸਿੱਧੇ ਤੌਰ ਤੇ ਬਾਦਸ਼ਾਹ ਅਕਬਰ ਦੇ ਨਾਲ ਟੱਕਰ ਲੈਂਦਾ ਹੈ ਤੇ ਕਿਤੇ ਨਾ ਕਿਤੇ ਜਾ ਕੇ ਫਿਰ ਉਹ ਜਿਹੜਾ ਆਪਣੇ ਪਿਤਾ, ਉਹਦੀ ਜਿਹੜੀ ਦੁੱਲੇ ਭੱਟੀ ਦੀ ਜਿਹੜੀ ਸੋਚ ਸੀ ਸਿਰਫ ਇੱਕ ਬਦਲਾ ਲੈਣ ਦੀ ਨੀਤੀ ਦੀ ਸੋਚ ਨਹੀਂ ਸੀ, ਉਹ ਆਪਣੇ ਮਾਤਾ ਪਿਤਾ ਦੀ, ਆਪਣੇ ਦਾਦੇ ਦੀ, ਆਪਣੇ ਪਿਤਾ ਦੀ ਸੋਚ ਨੂੰ ਅੱਗੇ ਲੈ ਕੇ ਵਧਣਾ ਚਾਹੁੰਦਾ ਸੀ। ਸੋ ਹੁਣ ਕੀ ਹੁੰਦਾ ਹੈ, ਦੁੱਲਾ ਭੱਟੀ ਬਾਦਸ਼ਾਹ ਅਕਬਰ ਦੀਆਂ ਨੀਤੀਆਂ ਦਾ ਵਿਰੋਧ ਕਰਦਾ ਹੈ। ਫਿਰ ਅੰਤ 1599 ਨੂੰ ਦੁੱਲੇ ਭੱਟੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਹੀ ਸੂਲੀ ਤਿਆਰ ਕੀਤੀ ਜਾਂਦੀ ਹੈ ਜਿੱਥੇ ਦੁੱਲੇ ਭੱਟੀ ਦੇ ਦਾਦੇ ਨੂੰ ਤੇ ਉਸਦੇ ਪਿਤਾ ਨੂੰ ਸਿਰ ਕਲਮ ਕਰਕੇ ਮਾਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੇ ਸਰੀਰਾਂ ਦੇ ਵਿੱਚ ਘਾਹ ਫੂਸ ਭਰ ਕੇ ਜਿਹੜਾ ਹੈ ਟੰਗ ਦਿੱਤਾ ਜਾਂਦਾ ਹੈ ਲਾਹੌਰ ਦੇ ਦਰਵਾਜ਼ਿਆਂ ਦੇ ਉੱਤੇ। ਦੁੱਲੇ ਭੱਟੀ ਲਈ ਉਹ ਜਿਹੜੀ ਹੈ ਇੱਕ ਸੂਲੀ ਤਿਆਰ ਕੀਤੀ ਜਾਂਦੀ ਹੈ, ਉਸ ਨੂੰ ਗ੍ਰਿਫਤਾਰ ਕਰਕੇ ਬਿਲਕੁਲ ਉਸਦੇ ਪਿਤਾ ਦੇ ਵਾਂਗੂ ਹੀ ਫਾਹਾ ਲਗਾ ਕੇ ਮਾਰ ਦਿੱਤਾ ਜਾਂਦਾ ਹੈ। ਤੇ ਉੱਥੇ ਦੱਸ ਦਈਏ ਕਿ ਲਾਹੌਰ ਜਦੋਂ ਦੁੱਲੇ ਭੱਟੀ ਦੀ ਇਸ ਮੌਤ ਲਈ ਸੂਲੀ ਤਿਆਰ ਕੀਤੀ ਜਾਂਦੀ ਹੈ, ਜੋ ਉਸ ਦਾ ਦਿਨ ਹੁੰਦਾ ਹੈ ਉਸ ਨੂੰ ਮਾਰਨ ਦਾ, ਲਾਹੌਰ ਦੇ ਵਿੱਚ ਇੰਨਾ ਜ਼ਿਆਦਾ ਹਜੂਮ ਇਕੱਠਾ ਹੋ ਜਾਂਦਾ ਹੈ, ਇੰਨੇ ਜ਼ਿਆਦਾ ਲੋਕ ਇਕੱਠੇ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸੂਫੀ ਹੁਸੈਨ ਸ਼ਾਹ ਵੀ ਮੌਜੂਦ ਹੁੰਦਾ ਹੈ, ਜੋ ਕਿ ਆਪਣੇ ਯਾਰ ਦੇ ਲਈ ਮਰਨ ਨੂੰ ਇੱਕ ਸ਼ਹਾਦਤ ਦਾ ਖਿਤਾਬ ਦਿੰਦਾ ਹੈ। ਸੋ ਦੁੱਲੇ ਭੱਟੀ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ ਤੇ ਸ਼ਾਹ ਹੁਸੈਨ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੋ ਇਹ ਸੀ ਦੁੱਲੇ ਭੱਟੀ ਦੀ ਕਹਾਣੀ। ਦੁੱਲਾ ਭੱਟੀ ਮਹਿਜ ਜ਼ਮੀਨੀ ਲਗਾਨ ਮਾਫ ਨਹੀਂ ਸੀ ਕਰਵਾਉਂਦਾ, ਸਗੋਂ ਗਰੀਬ ਧੀਆਂ ਦੇ ਵਿਆਹ ਕਰਵਾਉਂਦਾ ਸੀ, ਗਰੀਬਾਂ ਦੀ ਬਾਂਹ ਫੜਦਾ ਸੀ, ਉਹਨਾਂ ਦਾ ਹਮਦਰਦ ਸੀ। ਇਹ ਕੋਈ ਕਾਲਪਨਿਕ ਕਲਾਕਾਰ, ਕਾਲਪਨਿਕ ਕੋਈ ਸੋਚ ਨਹੀਂ। ਦੁੱਲਾ ਭੱਟੀ ਅਸਲ ਦੇ ਵਿੱਚ ਇੱਕ ਬਹਾਦਰ ਯੋਧਾ ਹੋਇਆ ਹੈ, ਜਿਸ ਨੇ ਇੱਕ ਕਬੀਲੇ ਦੇ, ਇੱਕ ਗਰੀਬ ਵਰਗ ਦੇ ਲੋਕਾਂ ਦੀ ਹਮੇਸ਼ਾ ਬਾਂਹ ਫੜੀ, ਉਹਨਾਂ ਦਾ ਸਾਥ ਦਿੱਤਾ ਤੇ ਸਟੇਟ ਦੀਆਂ ਨੀਤੀਆਂ ਨੂੰ ਹਮੇਸ਼ਾ ਹੀ ਰੋਕਣਾ ਚਾਹਿਆ, ਸਟੇਟ ਦੀਆਂ ਨੀਤੀਆਂ ਦਾ ਹਮੇਸ਼ਾ ਹੀ ਵਿਰੋਧ ਕੀਤਾ। ਤੇ ਇਹ ਸੀ ਦੁੱਲਾ ਭੱਟੀ, ਜਿਸ ਦਾ ਲੋਹੜੀ ਦੇ ਪ੍ਰੋਗਰਾਮ ਦੇ ਉੱਤੇ ਗੀਤ ਗਾਇਆ ਜਾਂਦਾ ਹੈ, ਸੁੰਦਰ ਮੁੰਦਰੀਏ ਹੋਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ। ਸੋ ਅਜਿਹੀ ਹੀ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ।